ਪੰਜਾਬ ਵਿੱਚ ਜਿੱਥੇ ਲੁੱਟ-ਖੋਹ ਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ, ਉੱਥੇ ਹੀ ਪੰਜਾਬ ਪੁਲਿਸ ਹੁਣ ਮੁਸਤੈਦ ਹੋ ਗਈ ਹੈ ਤੇ ਲੁਟੇਰਿਆਂ ਤੇ ਨਕੇਲ ਕੱਸਣੀ ਸ਼ੁਰੂ ਕਰ ਦਿੱਤੀ ਹੈ। ਇਸੇ ਕੜੀ ਵਿੱਚ ਪੁਲਿਸ ਦੇ ਵੱਲੋਂ ਤਿੰਨ ਲੁੱਟ-ਖੋਹ ਦੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਦੇ ਕੋਲੋਂ ਦੇਸੀ ਕੱਟਾ ਤੇ ਹਥਿਆਰ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਰਿਮਾਂਡ ਦੌਰਾਨ ਇਹਨਾਂ ਤੋਂ ਕਈ ਖੁਲਾਸੇ ਹੋ ਸਕਦੇ ਨੇ ਤੇ ਇਹਨਾਂ ਵਿੱਚੋਂ ਗ੍ਰਿਫਤਾਰ ਆਰੋਪੀਆਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀਗੀ ਮੇਰੀ, ਅਹ, ਆਪਣੀ ਏਸੀਪੀ ਨਾਰਥ ਸੁਰਿੰਦਰ ਖੋਸਾ ਦੀ ਔਰ ਐਸਐਚਓ ਸਦਰ ਦੀ, ਨਾਲ ਸੀਆਈਏ ਟੀਮ ਸੀ। ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਨਾਂ ਹੈਗਾ ਜੋਬਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਧਰਮਿੰਦਰ ਸਿੰਘ। ਇਹ ਜਿਹੜਾ ਜੋਬਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ, ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ, ਤੇ ਦੂਸਰਾ ਜਿਹੜਾ ਧਰਮਿੰਦਰ ਸਿੰਘ ਹੈਗਾ, ਇਹ ਮੇਦਨਪ੍ਰੀਤ ਹੈ। ਗੁਰਦਾਸ ਤੇ ਇੱਕ ਪਹਿਲਾਂ ਵੀ ਪਰਚਾ ਇਹਦਾ ਪਹਿਲਾਂ ਵੀ ਲੁੱਟ ਖੋਹ ਦਾ ਪਰਚਾ ਦਰਜ ਹੋਇਆ ਹੋਇਆ ਇਹਦੇ ਉੱਤੇ। ਔਰ ਇਸ ਮੁਕੱਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ ਤਿੰਨ ਸੌ ਪੰਦਰਾਂ ਬੋਰ ਦਾ ਪਿਸਟਲ, ਉਹ ਵੀ ਰਿਕਵਰ ਕਰ ਲਿਆ, ਰੌਂਦ ਵੀ ਕਰ ਲਿਆ ਔਰ ਇੱਕ ਦਾਤਰ ਕਰ ਲਿਆ ਇਹਨਾਂ ਜਿਹੜੇ।
ਮਤਲਬ ਇੱਕੋ ਵਿਅਕਤੀ ਤੇ ਪਹਿਲੇ ਮੁਕੱਦਮਾ ਦਰਜ ਹੈ, ਬਾਕੀ ਜੋ
ਹਾਂ, ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ, ਉਹਦੇ ਉੱਤੇ ਹੀ ਜਿਹੜਾ ਹੈਗਾ ਛਿਆਹਠ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੈ, ਬਾਕੀਆਂ ਦੇ ਹਜੇ ਨਹੀਂ ਪਤਾ।
ਉੱਥੋਂ ਦੇ ਰਹਿਣ ਵਾਲੇ ਜੀ?
ਜਿਹੜਾ ਜੋਬਨਪ੍ਰੀਤ ਸਿੰਘ ਹੈਗਾ, ਇਹ ਅਜਨਾਲਾ ਥਾਣਾ ਜਿਹੜਾ ਹੈਗਾ ਅਜਨਾਲਾ ਦਿਹਾਤੀ ਦਾ ਰਹਿਣ ਵਾਲਾ ਹੈਗਾ। ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ ਹੈਗਾ, ਤੇ ਧਰਮਿੰਦਰ ਜਿਹੜਾ ਹੈਗਾ ਪ੍ਰੀਤ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਮੇਨ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ?
ਦੇਖੋ, ਮੇਨ ਦੋਸ਼ੀ ਜਦ ਚੌਂਤੀ ਆਈਪੀਸੀ ਲੱਗ ਜਾਂਦੀ ਹੈ, ਫਿਰ ਉਹ ਸਾਰੇ all the criminals are equally liable for the crime. ਸੋ ਇਸ ਮੁਤਾਬਕ ਜਿਹੜੇ ਹੈਗੇ ਆ, ਸਾਰੇ ਹੀ ਹੈਗੇ। ਜੇ ਕਿਸੇ ਨੇ ਬਾਹਰ ਰਹਿ ਕੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ, ਉਹ ਫਿਰ ਚੌਂਤੀ ਜਦੋਂ ਸੈਕਸ਼ਨ ਲੱਗ ਜਾਂਦਾ, ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕੁਅਲੀ ਜਿਹੜੇ ਹੈਗੇ ਲਾਇਬਲ ਹੁੰਦੇ।
ਲੁੱਟ ਕਿੰਨੀ ਕੀਤੀ ਗਈ ਜੀ ਬੈਂਕ ਦੇ ਰਿਕਵਰੀ ਕਿੰਨੀ ਹੋਈ?
ਅਹ ਜਿਹੜੀ ਸੱਤਰ ਅੱਸੀ ਹਜ਼ਾਰ ਰੁਪਇਆ ਹੈ, ਉਹ ਉਹਨਾਂ ਨੇ ਜਿਹੜਾ ਪੈਸੇ ਖਰਚਦੇ ਹੈਗੇ ਆ, ਥੋੜੀ ਰਿਕਵਰੀ।
ਰਿਕਵਰ ਹੋ ਸੀਸੀਟੀਵੀ ਆਈ ਸੀ ਸਾਹਮਣੇ?
ਜੀ, ਸੀਸੀਟੀਵੀ ਆਈ ਹੈ, ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ, ਉਹ ਬਾਅਦ ਚ ਪਤਾ।
ਪੰਜਾਬ ਵਿੱਚ ਜਿੱਥੇ ਲੁੱਟ-ਖੋਹ ਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਨੇ, ਉੱਥੇ ਹੀ ਪੰਜਾਬ ਪੁਲਿਸ ਹੁਣ ਮੁਸਤੈਦ ਹੋ ਗਈ ਹੈ ਤੇ ਲੁਟੇਰਿਆਂ ਤੇ ਨਕੇਲ ਕੱਸਣੀ ਸ਼ੁਰੂ ਕਰ ਦਿੱਤੀ ਹੈ। ਇਸੇ ਕੜੀ ਵਿੱਚ ਪੁਲਿਸ ਦੇ ਵੱਲੋਂ ਤਿੰਨ ਲੁੱਟ-ਖੋਹ ਦੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਇਹਨਾਂ ਦੇ ਕੋਲੋਂ ਦੇਸੀ ਕੱਟਾ ਤੇ ਹਥਿਆਰ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਰਿਮਾਂਡ ਦੌਰਾਨ ਇਹਨਾਂ ਤੋਂ ਕਈ ਖੁਲਾਸੇ ਹੋ ਸਕਦੇ ਨੇ ਤੇ ਇਹਨਾਂ ਵਿੱਚੋਂ ਗ੍ਰਿਫਤਾਰ ਆਰੋਪੀਆਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਨੇ।
ਸਪੈਸ਼ਲ ਇਨਵੈਸਟੀਗੇਸ਼ਨ ਟੀਮ ਬਣਾਈ ਸੀਗੀ ਮੇਰੀ, ਅਹ, ਆਪਣੀ ਏਸੀਪੀ ਨਾਰਥ ਸੁਰਿੰਦਰ ਖੋਸਾ ਦੀ ਔਰ ਐਸਐਚਓ ਸਦਰ ਦੀ, ਨਾਲ ਸੀਆਈਏ ਟੀਮ ਸੀ। ਔਰ ਅਸੀਂ ਇਹ ਤਿੰਨੇ ਇਹਦੇ ਵਿੱਚ ਜਿਹੜੇ ਸੀਗੇ ਤਿੰਨੇ ਦੋਸ਼ੀ ਜਿਹੜੇ ਹੈਗੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦਾ ਨਾਂ ਹੈਗਾ ਜੋਬਨਪ੍ਰੀਤ ਸਿੰਘ ਤੇ ਗੁਰਦਾਸ ਸਿੰਘ ਤੇ ਧਰਮਿੰਦਰ ਸਿੰਘ। ਇਹ ਜਿਹੜਾ ਜੋਬਨਜੀਤ ਹੈਗਾ ਤੇ ਜਿਹੜਾ ਗੁਰਦਾਸ ਸਿੰਘ ਹੈਗਾ, ਇਹ ਜਿਹੜਾ ਹੈਗਾ ਹੋਟਲ 'ਚ ਕੰਮ ਕਰਦੇ ਆ, ਤੇ ਦੂਸਰਾ ਜਿਹੜਾ ਧਰਮਿੰਦਰ ਸਿੰਘ ਹੈਗਾ, ਇਹ ਮੇਦਨਪ੍ਰੀਤ ਹੈ। ਗੁਰਦਾਸ ਤੇ ਇੱਕ ਪਹਿਲਾਂ ਵੀ ਪਰਚਾ ਇਹਦਾ ਪਹਿਲਾਂ ਵੀ ਲੁੱਟ ਖੋਹ ਦਾ ਪਰਚਾ ਦਰਜ ਹੋਇਆ ਹੋਇਆ ਇਹਦੇ ਉੱਤੇ। ਔਰ ਇਸ ਮੁਕੱਦਮੇ ਦੇ ਵਿੱਚ ਜਿਹੜਾ ਅਸੀਂ ਵਰਤਿਆ ਗਿਆ ਸੀਗਾ ਮੌਕੇ ਦੇ ਉੱਤੇ ਜਿਹੜਾ ਸੀਗਾ ਆਪਣਾ ਤਿੰਨ ਸੌ ਪੰਦਰਾਂ ਬੋਰ ਦਾ ਪਿਸਟਲ, ਉਹ ਵੀ ਰਿਕਵਰ ਕਰ ਲਿਆ, ਰੌਂਦ ਵੀ ਕਰ ਲਿਆ ਔਰ ਇੱਕ ਦਾਤਰ ਕਰ ਲਿਆ ਇਹਨਾਂ ਜਿਹੜੇ।
ਮਤਲਬ ਇੱਕੋ ਵਿਅਕਤੀ ਤੋਂ ਪਹਿਲੇ ਮੁਕੱਦਮਾ ਦਰਜ ਹੈ, ਬਾਕੀ ਜੋ
ਹਾਂ, ਇਹਨਾਂ ਦੇ ਇੱਕੋ ਜਿਹੜਾ ਹੈਗਾ ਗੁਰਦਾਸ, ਉਹਦੇ ਉੱਤੇ ਹੀ ਜਿਹੜਾ ਹੈਗਾ ਛਿਆਹਠ ਦੇ ਵਿੱਚ ਜਿਹੜਾ ਹੈਗਾ ਪਰਚਾ ਦਰਜ ਹੈ, ਬਾਕੀਆਂ ਦੇ ਹਜੇ ਨਹੀਂ ਪਤਾ।
ਸਰ, ਉੱਥੋਂ ਦੇ ਰਹਿਣ ਵਾਲੇ ਜੀ? ਜੀ ਬੈਂਕ ਦੇ
ਜਿਹੜਾ ਜੋਬਨਪ੍ਰੀਤ ਸਿੰਘ ਹੈਗਾ, ਇਹ ਅਜਨਾਲਾ ਥਾਣਾ ਜਿਹੜਾ ਹੈਗਾ ਅਜਨਾਲਾ ਦਿਹਾਤੀ ਦਾ ਰਹਿਣ ਵਾਲਾ ਹੈਗਾ। ਗੁਰਦਾਸ ਜਿਹੜਾ ਹੈਗਾ ਗੁਰੂ ਕੀ ਵਡਾਲੀ ਛੇਹਰਟੇ ਦਾ ਹੈਗਾ ਤੇ ਧਰਮਿੰਦਰ ਜਿਹੜਾ ਹੈਗਾ ਪ੍ਰੀਤ ਨਗਰ ਬਟਾਲਾ ਰੋਡ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਮੇਨ ਦੋਸ਼ੀ ਕੌਣ ਹੈ ਜਿਹਨੇ ਸਾਰਾ ਪਲਾਨ ਕੀਤਾ?
ਦੇਖੋ, ਮੇਨ ਦੋਸ਼ੀ ਜਦ ਚੌਂਤੀ ਆਈਪੀਸੀ ਲੱਗ ਜਾਂਦੀ ਹੈ, ਫਿਰ ਉਹ ਸਾਰੇ all the criminals are equally liable for the crime. So ਇਸ ਮੁਤਾਬਕ ਜਿਹੜੇ ਹੈਗੇ ਆ ਸਾਰੇ ਹੀ ਹੈਗੇ। ਜੇ ਕਿਸੇ ਨੇ ਬਾਹਰ ਰਹਿ ਕੇ ਰੈਕੀ ਕੀਤੀ ਹੈ ਜਾਂ ਕਿਸੇ ਨੇ ਅੰਦਰ ਜਾ ਕੇ, ਉਹ ਫਿਰ ਚੌਂਤੀ ਜਦੋਂ ਸੈਕਸ਼ਨ ਲੱਗ ਜਾਂਦਾ, ਫਿਰ ਸਾਰੇ ਕ੍ਰਿਮੀਨਲ ਜਿਹੜੇ ਇਕੁਅਲੀ ਜਿਹੜੇ ਹੈਗੇ ਲਾਇਬਲ ਹੁੰਦੇ।
ਸਰ, ਲੁੱਟ ਕਿੰਨੀ ਕੀਤੀ ਗਈ ਜੀ ਬੈਂਕ ਦੇ ਵਿੱਚ?
ਸੀਸੀਟੀਵੀ ਆਈ ਸਾਹਮਣੇ ਸਰ? ਰਿਕਵਰੀ ਕਿੰਨੀ ਹੋਈ?
ਅਹ ਜਿਹੜੀ ਸੱਤਰ ਅੱਸੀ ਹਜ਼ਾਰ ਰੁਪਇਆ ਹੈ, ਉਹ ਉਹਨਾਂ ਨੇ ਜਿਹੜਾ ਪੈਸੇ ਖਰਚਦੇ ਹੈਗੇ ਆ, ਥੋੜ੍ਹੀ ਰਿਕਵਰੀ।
ਰਿਕਵਰ ਹੋ ਗਿਆ? ਸੀਸੀਟੀਵੀ ਆਈ ਸਾਹਮਣੇ?
ਜੀ, ਸੀਸੀਟੀਵੀ ਆਈ ਹੈ, ਬਟ ਉਹ ਜਿਹੜੀ ਆਪਰੇਸ਼ਨਲ ਡਿਟੇਲਸ ਹੈਗੀਆਂ ਨੇ, ਉਹ ਬਾਅਦ ਚ ਪਤਾ।